ਹਾਂ ਹਾਂਜੀ, ਮੇਰਾ ਨਾਮ ਵਿਸ਼ਾਲ ਹੈ ਜੀ। ਅਤੇ ਇਸ ਰਾਤੀ ਭਾਅ ਜੀ ਕਰੀਮ ਡਰੀਮਰੀ ਲੱਗਿਆ ਹੋਇਆ ਜੀ, ਉਹ ਰਾਤੀ ਆ ਰਿਹਾ ਸੀਗਾ ਉੱਥੋਂ ਇੱਕ ਡੇਢ ਵਜੇ, ਬ੍ਰਦਰ ਮੇਰਾ ਸਾਹਿਲ।
ਕੀ ਗੱਲ ਹੋਈ ਵੀ ਰਾਤੀ ਜੋ ਡੈਥ ਹੋਈ ਹੈ? ਕੌਣ?
ਅਤੇ ਰਾਤ ਨੂੰ ਆਉਂਦੇ ਹੋਏ ਉਹ ਮਤਲਬ ਆ ਰਿਹਾ ਸੀਗਾ, ਟਰੱਕ ਵਾਲਾ ਤੇਜ਼ ਸੀਗਾ, ਹੁਣ ਇਹ ਨਹੀਂ ਪਤਾ ਨਸ਼ਾ ਕੀਤਾ ਹੋਇਆ ਸੀ, ਅੰਨ੍ਹਿਆਂ ਵਾਂਗ ਟਰੱਕ ਚਲਾ ਰਿਹਾ ਸੀ ਉਹ। ਅਤੇ ਬ੍ਰਦਰ ਜਿਹੜਾ ਮੇਰਾ ਟਰੱਕ ਦੇ ਵਿੱਚ ਵੱਜਿਆ ਜੀ, ਮੌਕੇ 'ਤੇ ਜਿਹੜਾ ਬਲਾਸਟ ਹੋ ਗਿਆ ਅਤੇ ਮੌਕੇ 'ਤੇ ਡੈਥ ਹੋ ਗਈ ਬ੍ਰਦਰ ਦੀ। ਅਤੇ ਮੈਂ ਤਾਂ ਏਜੰਸ ਟਰੱਕ 'ਚ ਬਲਾਸਟ ਹੋਇਆ, ਮੋਟਰਸਾਈਕਲ 'ਚ ਬਲਾਸਟ ਹੋਇਆ ਵੈਸੇ।
ਬਲਾਸਟ ਕਾਸ 'ਚ ਹੋਇਆ? ਅੱਛਾ।
ਅਤੇ ਮੋਟਰਸਾਈਕਲ ਹੁਣ ਏਜੰਸੀ 'ਚੋਂ ਨਵਾਂ ਨਵਾਂ ਕਢਾਇਆ ਸੀ, ਚਾਰ ਮਹੀਨੇ ਹੋਏ ਸੀ ਸਾਰੇ। ਅਤੇ ਮੈਂ ਤਾਂ ਏਜੰਸੀ ਵਾਲਿਆਂ ਨੂੰ ਵੀ ਕਲੇਮ ਕਰੂੰਗਾ ਵੀ ਹਾਂ, ਮੇਰਾ ਜੋ ਵੀ ਹੈ ਮੈਨੂੰ ਇਨਸਾਫ ਮਿਲੇ, ਠੀਕ ਹੈ ਜੀ, ਅਤੇ ਬਣਦਾ ਜੋ ਵੀ ਹੈ।
ਜਿਹੜਾ ਟਰੱਕ ਡਰਾਈਵਰ ਕਿੰਨੇ ਜਾਣੇ ਸੀ ਪਤਾ ਵਿੱਚ ਕਿੰਨੇ ਸੀਗੇ?
ਇਹ ਨਹੀਂ ਪਤਾ ਜੀ।
ਇਹ ਫੜਿਆ ਗਿਆ ਉੱਥੇ ਮੌਕੇ?
ਮੌਕੇ 'ਤੇ ਤਾਂ ਕੁਛ ਨਹੀਂ ਫੜਿਆ ਗਿਆ ਜੀ।
ਥਾਣਾ ਕੰਪਲੀਟ ਕਰਾਈ ਹੈ?
ਕੰਪਲੇਂਟ ਕਰਾਈ ਜੀ।
ਕਿਵੇਂ ਦੀ ਕਾਰਵਾਈ ਜਾਂਦੇ ਅੱਗੇ ਤੁਸੀਂ?
ਅਸੀਂ ਬਸ ਇਨਸਾਫ ਚਾਹੁੰਦੇ ਜੀ, ਸਾਨੂੰ ਇਨਸਾਫ ਮਿਲੇ। ਮੇਰਾ ਤਾਂ ਦੇਖੋ ਬ੍ਰਦਰ ਗਿਆ ਨਾ ਜੀ, ਜੋ ਵੀ ਸੀਗਾ ਜੀ, ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਟਰੱਕ ਵਾਲੇ 'ਤੇ, ਅਤੇ ਏਜੰਸੀ ਵਾਲੇ 'ਤੇ ਵੀ ਕਾਰਵਾਈ ਚਾਹੁੰਦਾ ਜੀ ਮੈਂ, ਜਿਨ੍ਹਾਂ ਨੇ ਇੰਨਾ ਫੁੱਦੂ ਮੋਟਰਸਾਈਕਲ ਕੱਢਿਆ ਜਿਹੜਾ ਟਾਈਮ 'ਤੇ।
ਟਰੱਕ ਵਾਲੇ ਤੇ ਕਾਰਵਾਈ ਹੋਣੀ ਚਾਹੀਦੀ ਨੇ।